ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਸਿੰਘ ਮੰਗਲੀ, ਮੰਡਲ ਪ੍ਰਧਾਨ ਬੂਥਗੜ੍ਹ, ਤੇ ਅੱਜ ਅਸੀਂ ਜੋ Bharti Janta Party ਦੀ ਬਿਹਾਰ ਦੇ ਵਿੱਚ ਬਹੁਤ ਬਹੁਮਤ ਦੇ ਨਾਲ ਸਰਕਾਰ ਬਣੀ ਹੈ, ਉਸ ਦੀ ਖੁਸ਼ੀ ਦੇ ਵਿੱਚ ਪਿੰਡ ਮਿਹਰਬਾਨ ਦੇ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ। ਲੱਡੂ ਵੰਡ ਕੇ ਅਸੀਂ ਪੂਰੀ ਜਿਹੜੀ ਕਿ ਖੁਸ਼ੀ ਜ਼ਾਹਰ ਕੀਤੀ ਹੈ ਕਿ ਜਿਵੇਂ Bharti Janta Party ਦੀ ਸਰਕਾਰ ਪਹਿਲਾਂ ਵੀ ਜਿਵੇਂ ਯੂਪੀ ਦੇ ਵਿੱਚ, ਗੁਜਰਾਤ, ਮੱਧਿਆ ਪ੍ਰਦੇਸ਼, ਜਿਵੇਂ ਇਸੇ ਤਰ੍ਹਾਂ ਹੀ ਜਿਹੜੀ ਬਿਹਾਰ ਦੇ ਵਿੱਚ ਵੀ ਤੀਜੀ ਵਾਰੀ ਜਿਹੜੀ ਸਰਕਾਰ ਬਣੀ ਹੈ, ਤੇ ਜਿਹੜੇ ਬਿਹਾਰ ਦੇ ਲੋਕਾਂ ਨੂੰ ਮੈਂ ਵਧਾਈ ਦੇਣੀ ਚਾਹਾਂਗਾ ਕਿ ਬਿਹਾਰ ਦੇ ਲੋਕਾਂ ਨੇ ਜਿਹੜਾ Bharti Janta Party ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਜਿਹੜੀ ਬਿਹਾਰ ਦੇ ਵਿੱਚ ਤੀਜੀ ਵਾਰੀ ਦੁਬਾਰਾ ਸਰਕਾਰ ਬਣਾਈ ਹੈ, ਮੈਂ ਮੋਦੀ ਸਾਹਿਬ ਨੂੰ ਵਧਾਈ ਦੇਵਾਂਗਾ ਤੇ ਬਿਹਾਰ ਦੀ ਜਨਤਾ ਨੂੰ ਜਿਹੜਾ ਕਿ ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਆਪਣੀ ਇੱਕ ਪੂਰੀ ਸੂਝ-ਬੂਝ ਦਾ ਨਤੀਜਾ ਦਿਖਾਉਂਦਿਆਂ ਹੋਇਆਂ ਜਾਂ ਦੁਬਾਰਾ ਤੀਜੀ ਵਾਰੀ ਜਿਹੜੇ ਕਿ Bharti Janta Party ਦੀ ਜਿਹੜੀ ਸਰਕਾਰ ਬਣਾਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਦੇਖੋ, ਤੁਹਾਡੇ ਕੋਲ ਹਰਿਆਣਾ, ਹਰਿਆਣੇ ਦੇ ਵਿੱਚ ਤੀਜੀ ਵਾਰੀ Bharti Janta Party ਦੀ ਸਰਕਾਰ ਬਣੀ ਹੈ, ਤੇ ਜੇ ਯੂਪੀ ਦੇ ਵਿੱਚ ਦੋ ਵਾਰੀ ਸਰਕਾਰ ਬਣ ਗਈ, ਤੀਜੀ ਵਾਰੀ, ਤਿੰਨ ਵਾਰੀ ਬਿਹਾਰ ਦੇ ਵਿੱਚ ਬਣ ਗਈ। ਪੂਰੇ ਭਾਰਤ ਦੇ ਵਿੱਚ ਜਿਹੜਾ ਕਿ ਬੀਜੇਪੀ ਆਪਣੇ ਹਰ ਸੂਬੇ 'ਚ ਸਰਕਾਰਾਂ ਬਣਾਉਣ ਜਾ ਰਹੀ ਹੈ, ਹਰ ਤੀਜੀ ਤੋਂ ਚਾਰ ਚਾਰ ਵਾਰੀ ਜਿਹੜੀ ਕਿ ਉੱਥੇ ਟਰਨ ਜਿਹੜੀ ਰਿਪੀਟ ਮਾਰ ਰਹੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਵੀ ਪੰਜਾਬ ਨੂੰ ਜੇ ਖੁਸ਼ਹਾਲ ਬਣਾਉਣਾ ਚਾਹੁੰਦੇ ਹੋ ਤਾਂ ਪੰਜਾਬ ਦੇ ਵਿੱਚ ਵੀ ਆਪਾਂ Bharti Janta Party ਨੂੰ ਵੋਟਾਂ ਪਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ Bharti Janta Party ਦੀ ਸਰਕਾਰ ਬਣਾਈਏ। ਇੰਨਾ ਕੁਝ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।